ਦੁਨੀਆ ਵਿੱਚ ਕੋਈ ਵੀ ਮਨੁੱਖ ਪੂਰਾ ਚੰਗਾ ਜਾਂ ਫਿਰ ਪੂਰਾ ਮਾੜਾ ਨਹੀਂ ਹੁੰਦਾ। ਹਰ ਇੱਕ ਦੇ ਅੰਦਰ ਮਾਂ ਦੇ ਗਰਭ ਵਿੱਚੋਂ ਹੀ ਦੋ ਤਾਕਤਾਂ ਮੌਜੂਦ ਹੁੰਦੀਆਂ, ਇੱਕ ਸੱਚ ਦੀ, ਇੱਕ ਝੂਠ ਦੀ। ਇਹਨਾਂ ਵਿੱਚੋਂ ਜਿਹੜਾ ਮਨੁੱਖ ਤਾਂ ਸੱਚ ਚੁਣਦਾ ਆ, ਉਸ ਦੇ ਕਰਮ ਉਸ ਨੂੰ ਉੱਪਰ ਚੁੱਕਦੇ ਆ, ਪਰ ਜੋ ਮਨੁੱਖ ਵਾਰ-ਵਾਰ ਝੂਠ ਨੂੰ ਆਪਣਾ ਹਥਿਆਰ ਬਣਾ ਲੈਂਦਾ ਆ, ਉਸ ਦਾ ਕਰਮ ਚੱਕਰ ਹੌਲੀ-ਹੌਲੀ ਉਸ ਦੇ ਖਿਲਾਫ ਚੱਲਣ ਲੱਗ ਪੈਂਦਾ ਹੈ। ਮੈਂ ਡਾਕਟਰ ਤੇਰਾਂ ਕੌਰ ਲੈ ਕੇ ਆਈ ਇੱਕ ਨਵੀਂ ਵੀਡੀਓ। ਅੱਜ ਇੱਕ ਐਸਾ ਵਿਸ਼ਾ ਲਿਆਂਦਾ ਆ ਜੋ ਹਰ ਇੱਕ ਮਨੁੱਖ ਦੇ ਸੁਭਾਅ ਨਾਲ ਸਿੱਧਾ ਜੁੜਿਆ ਹੋਇਆ ਹੈ। ਅੱਜ ਮੈਂ ਗੱਲ ਕਰਾਂਗੀ ਉਹਨਾਂ ਮੁਲਾਂਕਾਂ ਦੀ ਜਿਨ੍ਹਾਂ ਵਿੱਚ ਝੂਠ ਬੋਲਣ ਦੀ ਕਲਾ ਜਨਮ ਤੋਂ ਹੀ ਬੈਠੀ ਆ। ਭਾਵ ਉਹ ਮਾਂ ਦੇ ਗਰਭ ਚੋਂ ਹੀ ਇੱਦਾਂ ਪੈਦਾ ਹੋਏ ਆ ਕਿ ਉਹਨਾਂ ਨੂੰ ਲੱਗਦਾ ਕਿ ਉਹਨਾਂ ਦਾ ਝੂਠ ਫੜਿਆ ਨਹੀਂ ਜਾਣਾ, ਪਰ ਜਿੱਥੇ ਡਾਕਟਰ ਤੇਰਾਂ ਕੌਰ ਵਰਗੀ ਨਿਊਮਰੋਲੋਜਿਸਟ ਬੈਠੀ ਆ, ਜੋਤਿਸ਼ ਗਣਨਾ ਦੀ ਮਾਹਰ, ਉੱਥੇ ਫਿਰ ਤੁਹਾਡੇ ਚਿਹਰੇ ਅੱਜ ਬੇਨਕਾਬ ਕਰਨ ਚੱਲੀ ਆ। ਦੇਖ ਲਓ, ਵੀਡੀਓ ਦੇ ਅੰਤ ਤੱਕ ਬਣੇ ਰਹੋ, ਕਿਹੜਾ ਤੁਹਾਡਾ ਮੁਲਾਂਕ ਆ, ਕਿੱਦਾਂ ਫਿਰ ਤੁਹਾਨੂੰ ਮੈਂ ਦੱਸਣਾ ਕਿ ਤੁਸੀਂ ਕਿਹੜਾ ਕਿਹੜਾ ਝੂਠ ਬੋਲਦੇ ਆ। ਦੇਖੋ, ਝੂਠ ਦੇ ਪੈਰ ਨਹੀਂ ਹੁੰਦੇ, ਪਰ ਮੈਂ ਅੱਜ ਤੁਹਾਡੇ ਪੈਰ ਫੜਨੇ ਆ। ਦੇਖੋ, ਜਿਨ੍ਹਾਂ ਮੁਲਾਂਕਾਂ ਦੀ ਮੈਂ ਗੱਲ ਕਰਨੀ ਨਾ, ਉਹਨਾਂ ਦੇ ਵਿੱਚ ਝੂਠ ਬੋਲਣ ਦੀ ਕਲਾ ਬੇਸ਼ੱਕ ਜਨਮ ਤੋਂ ਹੀ ਆ। ਬੁਰੀ ਨੀਅਤ ਨਾਲ ਕੋਈ ਬੋਲਦਾ ਨਹੀਂ ਉਹਨਾਂ ਚੋਂ, ਕੋਈ ਬਹੁਤ ਮਜਬੂਰੀ ਨਾਲ ਬੋਲਦਾ ਆ ਤੇ ਕੋਈ ਸਿਰਫ ਆਪਣੇ ਫਾਇਦੇ ਲਈ ਬੋਲਦਾ। ਇਹ ਤਾਂ ਕੈਟੇਗਰੀ ਆ। ਕਿ ਤੁਸੀਂ ਕਦੀ ਵੀ ਸੋਚਿਆ ਕਿ ਕੁਝ ਲੋਕ ਇੰਨੀ ਸਫਾਈ ਨਾਲ, ਇੰਨੀ ਸ਼ਿੱਦਤ ਨਾਲ ਝੂਠ ਕਿਉਂ ਬੋਲ ਲੈਂਦੇ ਆ ਕਿ ਸਾਹਮਣੇ ਵਾਲਾ ਵਿਅਕਤੀ ਪਛਾਣ ਹੀ ਨਹੀਂ ਪਾਉਂਦਾ? ਇਨਸਾਨਾਂ ਦਾ ਸੁਭਾਅ ਅਸਲ ਦੇ ਵਿੱਚ ਉਸ ਦੇ ਕਰਮਾਂ ਦੀ ਖੇਡ ਆ, ਪਰ ਇਹ ਕਰਮ ਸਾਡੇ ਜਨਮ ਦੇ ਅੰਕਾਂ ਦੇ ਵਿੱਚ ਲੁਕੇ ਹੋਏ ਆ। ਕੁਝ ਇਨਸਾਨ ਇੰਨੇ ਨੇਕ ਨੇ ਕਿ ਸੱਚ ਬੋਲਣ ਲਈ ਆਪਣਾ ਨੁਕਸਾਨ ਤੱਕ ਕਰਾ ਲੈਂਦੇ ਆ। ਮੈਂ ਬਹੁਤ ਇੱਦਾਂ ਦੇ ਲੋਕਾਂ ਨੂੰ ਜਾਣਦੀ ਹਾਂ। ਪਰ ਕੁਝ ਲੋਕ ਅਜਿਹੇ ਵੀ ਆ ਜਿਨ੍ਹਾਂ ਦੇ ਬੋਲਾਂ ਵਿੱਚ ਮਿਠਾਸ, ਇੰਨੀ ਸ਼ੂਗਰ ਕੋਟਿੰਗ ਮਿੱਠਤ ਆ, ਪਰ ਉਹਨਾਂ ਦੀ ਨੀਂਹ ਝੂਠ 'ਤੇ ਟਿਕੀ ਹੁੰਦੀ ਆ। ਉਹ ਭੁੱਲ ਜਾਂਦੇ ਆ, ਉਹਨਾਂ ਨੂੰ ਲੱਗਦਾ ਕਿ ਸਾਨੂੰ ਕੌਣ ਫੜਨ ਵਾਲਾ। ਉਹ ਗੱਲ ਸੁਣੋ, ਅਣਜਾਣ ਨਾ ਬਣੋ, ਭਰਮ ਭੁਲੇਖੇ ਦੂਰ ਕਰ ਦਓ। ਜਿੰਨੀ ਛੇਤੀ ਇਹ ਭਰਮ ਭੁਲੇਖੇ ਦੂਰ ਹੋ ਜਾਣਗੇ, ਤੁਹਾਡੇ ਸੀ ਸੀ ਟੀ ਵੀ ਦੇ ਲੈਂਸ ਖਰਾਬ ਹੋ ਸਕਦੇ ਆ, ਪਰ ਉੱਪਰ ਵਾਲੇ ਦੇ ਸੀ ਸੀ ਟੀ ਵੀ ਜਿਹੜੇ ਆ ਨਾ, ਉਹ ਪਤਾ ਨਹੀਂ ਕਿਹੜੇ ਐਚ ਡੀ ਦੇ ਬਣੇ ਆ। ਅੱਜ ਮੈਂ ਕਿਸੇ ਦੀ ਬੁਰਾਈ ਨਹੀਂ ਕਰ ਰਹੀ, ਬਲਕਿ ਹੰਡਰਡ ਪਰਸੈਂਟ ਸ਼ੁੱਧ ਵੈਦਿਕ ਅੰਕ ਜੋਤਿਸ਼ ਗਣਨਾ ਰਾਹੀਂ ਇਹ ਸਮਝਾਉਣ ਦੀ ਤੁਹਾਨੂੰ ਕੋਸ਼ਿਸ਼ ਕਰਾਂਗੀ ਕਿ ਉਹ ਕਿਹੜੇ-ਕਿਹੜੇ ਵਿਸ਼ੇਸ਼ ਅੰਕ ਮੁਲਾਂਕ ਨੇ ਜਿਨ੍ਹਾਂ ਕੋਲ ਝੂਠ ਨੂੰ ਸੱਚ ਬਣਾ ਕੇ ਪੇਸ਼ ਕਰਨ ਦੀ ਗਜਬ ਦੀ ਕਲਾ ਹੁੰਦੀ ਹੈ। ਕੰਨ ਖੜੇ ਹੋ ਗਏ? ਕੋਈ ਵੀ ਹੋ ਸਕਦਾ। ਜੇ ਤੁਹਾਡੇ ਸਾਹਮਣੇ ਵੀ ਕੋਈ ਅਜਿਹਾ ਵਿਅਕਤੀ ਆ ਤਾਂ ਸ਼ਾਇਦ ਅੱਜ ਤੁਹਾਨੂੰ ਉਸ ਦਾ ਅਸਲੀ ਚਿਹਰਾ ਨਜ਼ਰ ਆ ਜਾਏ। ਦੇਖ ਲਓ, ਝੂਠ ਬੋਲਣ ਨਾਲ ਇਹਨਾਂ ਦਾ ਆਪਣਾ ਨੁਕਸਾਨ ਤਾਂ ਹੁੰਦਾ ਹੀ ਆ, ਇਹ ਦੂਜਿਆਂ ਦਾ ਨੁਕਸਾਨ ਵੀ ਕਰਦੇ ਆ। ਜਿਹੜੇ ਦਰਸ਼ਕ ਮੇਰੇ ਨਾਲ ਨਵੇਂ ਜੁੜੇ ਨੇ, ਮੈਂ ਮੁਲਾਂਕ ਦੀ ਗਣਨਾ ਕਰਦਾ ਕਰਨੀ ਦੱਸ ਦੇਵਾਂ। ਹਾਲਾਂਕਿ ਦੋ ਹਜ਼ਾਰ ਛੱਬੀ ਦੀਆਂ ਨਿਊਮਰੋਲੋਜੀ ਦੀਆਂ ਬਹੁਤ ਸਾਰੀਆਂ ਵੀਡੀਓਜ਼ ਮੈਂ ਪਲੇਲਿਸਟ 'ਚ ਪਾਈਆਂ ਹੋਈਆਂ, ਤੁਸੀਂ ਦੇਖ ਸਕਦੇ ਹੋ। ਮੈਂ ਮੁਲਾਂਕ ਦੀ ਗਣਨਾ ਕਰਨੀ ਪਹਿਲਾਂ ਦੱਸਦਾ ਕਿ ਤੁਸੀਂ ਆਪਣੀ ਜਨਮ ਤਰੀਕ ਕੱਢਣੀ ਕਿੱਦਾਂ। ਅੰਕ ਜੋਤਿਸ਼ ਵਿੱਚ ਮੁਲਾਂਕ ਸਿਰਫ ਜਨਮ ਦੀ ਤਰੀਕ ਤੋਂ ਹੀ ਕੱਢਿਆ ਜਾਂਦਾ ਹੈ, ਪੂਰਾ ਮਹੀਨਾ ਜਾਂ ਸਾਲ ਨਹੀਂ ਲੈਣਾ। ਵਿਸ਼ੇ ਵਿੱਚ ਜਾਣ ਤੋਂ ਪਹਿਲਾਂ ਜਿਨ੍ਹਾਂ ਨੂੰ ਨਹੀਂ ਪਤਾ ਕਿ ਮੁਲਾਂਕ ਕੀ ਹੈ, ਤੁਹਾਡੀ ਜਨਮ ਤਰੀਕ ਦਾ ਜੋੜ ਹੀ ਤੁਹਾਡਾ ਮੁਲਾਂਕ ਆ, ਇਹ ਦੱਸਣਾ ਚਾਹਾਂਗੀ। ਫਾਰ ਐਗਜ਼ਾਮਪਲ, ਜੇ ਤੁਹਾਡੇ ਵਿੱਚੋਂ ਕਿਸੇ ਦੀ ਜਨਮ ਤਰੀਕ ਚੌਦਾਂ ਆ, ਇੱਕ ਜਮ੍ਹਾਂ ਚਾਰ ਕਰ ਲੈਣਾ, ਬਰਾਬਰ ਪੰਜ ਆ ਗਿਆ ਤੇ ਤੁਹਾਡਾ ਮੁਲਾਂਕ ਹੋ ਜਾਏਗਾ ਪੰਜ, ਤੁਸੀਂ ਪੰਜ ਵਾਲੇ ਹੋ। ਜੇ ਤੁਹਾਡੀ ਜਨਮ ਤਰੀਕ ਤੇਈ ਆ, ਦੋ ਜਮ੍ਹਾਂ ਤਿੰਨ ਬਰਾਬਰ ਪੰਜ, ਸਿੰਗਲ ਅੰਕ ਆਉਣਾ ਚਾਹੀਦਾ ਆ। ਸੋ ਇਸ ਤਰ੍ਹਾਂ ਤੁਸੀਂ ਇਹ ਆਪਣਾ ਮੁਲਾਂਕ ਕੱਢ ਸਕਦੇ ਹੋ। ਆ ਗਈ ਹਾਂ ਜੀ ਮੈਂ ਵੀਡੀਓ ਦੇ ਉਸ ਫੇਜ਼ 'ਚ ਜਿੱਥੇ ਝੂਠ ਬੋਲਣ ਵਿੱਚ ਮਾਹਰ ਅੰਕ ਤੇ ਉਹਨਾਂ ਦੇ ਮਹੀਨੇ ਵੀ ਮੈਂ ਦੱਸੂੰਗੀ। ਸਭ ਤੋਂ ਪਹਿਲਾ ਅੰਕ, ਦਿਲ ਦੀਆਂ ਧੜਕਣਾਂ ਤੇਜ਼ ਹੋ ਗਈਆਂ, ਮੁਲਾਂਕ ਪੰਜ। ਜੀ ਹਾਂ, ਬੁੱਧ ਦਾ ਅੰਕ, ਮੰਨੋ ਨਾ ਮੰਨੋ। ਸਭ ਤੋਂ ਪਹਿਲਾਂ ਗੱਲ ਕਰਾਂਗੀ ਮੁਲਾਂਕ ਪੰਜ ਦੀ, ਖਾਸ ਕਰਕੇ ਉਹ ਲੋਕ ਜਿਨ੍ਹਾਂ ਦਾ ਜਨਮ ਕਿਸੇ ਵੀ ਮਹੀਨੇ ਦੀ ਪੰਜ, ਚੌਦਾਂ ਜਾਂ ਤੇਈ ਤਰੀਕ ਨੂੰ ਹੋਇਆ। ਮੈਂ ਕਹਿ ਰਹੀ ਕਿਸੇ ਵੀ ਮਹੀਨੇ ਦੀ, ਤੇ ਜੇਕਰ ਉਹ ਖਾਸ ਕਰਕੇ ਮਈ ਜਾਂ ਫਿਰ ਸਤੰਬਰ ਦੇ ਮਹੀਨੇ 'ਚ ਜਨਮੇ ਆ ਨਾ ਮੁਲਾਂਕ ਪੰਜ ਦੇ ਲੋਕ, ਉਹ ਜਰਾ ਬਚ ਕੇ ਰਹਿਣ। ਦੱਸਣ ਲੱਗੀ ਆ ਤੁਹਾਡੀਆਂ ਕਰਤੂਤਾਂ। ਮੁਲਾਂਕ ਪੰਜ ਦੇ ਲੋਕ ਝੂਠ ਨੂੰ ਕਲਾ ਬਣਾ ਲੈਂਦੇ ਆ, ਐਡੇ ਕਲਾਕਾਰ ਹੁੰਦੇ ਆ। ਉਹਨਾਂ ਲਈ ਝੂਠ ਬੋਲਣਾ ਇੱਕ ਖੇਡ ਵਰਗਾ ਆ। ਇਹ ਲੋਕ ਅਕਸਰ ਫਾਇਦੇ ਲਈ ਝੂਠ ਬੋਲਦੇ ਆ, ਸੱਚ ਨੂੰ ਸਿਰਫ ਉਦੋਂ ਹੀ ਵਰਤਦੇ ਆ ਜਦੋਂ ਕਿਤੇ ਲੋੜ ਪਵੇ। ਦਿਲਚਸਪ ਗੱਲ ਤਾਂ ਇਹ ਹੈ ਕਿ ਮੁਲਾਂਕ ਪੰਜ ਦਾ ਵਿਅਕਤੀ ਆਪਣਾ ਝੂਠ ਖੁਦ ਵੀ ਸੱਚ ਮੰਨ ਲੈਂਦਾ ਆ। ਕਿਆ ਕੁਦਰਤ ਦੀ ਕਰਾਮਾਤ ਆ। ਹੌਲੀ ਹੌਲੀ ਉਹ ਇੰਨਾ ਝੂਠ 'ਚ ਮਾਹਰ ਹੋ ਜਾਂਦਾ ਬੋਲਣ 'ਚ ਕਿ ਉਹਨੂੰ ਆਪਣਾ ਝੂਠ ਸੱਚ ਮੰਨਣ ਲੱਗ ਪੈਂਦਾ ਉਹ। ਓਏ ਹੋਏ, ਇਹ ਤਾਂ ਉਹਦਾ ਬਹੁਤ ਵੱਡਾ ਦੁਖਾਂਤ ਹੈ। ਪੰਜ, ਚੌਦਾਂ ਤੇ ਤੇਈ ਵਾਲਿਓ ਬਚ ਕੇ ਰਹੋ। ਇਹ ਲੋਕ ਬਹੁਤ ਬੁੱਧੀਮਾਨ ਹੁੰਦੇ ਆ। ਇਹ ਲੋਕ ਝੂਠ ਬੋਲਦੇ ਨਹੀਂ, ਬਲਕਿ ਗੱਲਾਂ ਨੂੰ ਘੁਮਾਉਂਦੇ ਆ। ਇਹਨਾਂ ਕੋਲ ਸ਼ਬਦਾਂ ਦਾ ਜਾਲ ਹੁੰਦਾ ਆ। ਇਹ ਆਪਣੇ ਫਾਇਦੇ ਲਈ ਅਜਿਹੀ ਕਹਾਣੀ, ਸਕ੍ਰਿਪਟ ਘੜ ਲੈਂਦੇ ਆ, ਬਣਾ ਲੈਂਦੇ ਆ ਕਿ ਤੁਸੀਂ ਸੋਚੋਗੇ ਕਿ ਇਹ ਤਾਂ ਬਿਲਕੁਲ ਹੀ ਸੱਚ ਕਹਿ ਰਿਹਾ, ਇਹ ਤਾਂ ਬਿਲਕੁਲ ਸਹੀ ਕਹਿ ਰਿਹਾ। ਦੇਖੋ, ਜਦੋਂ ਝੂਠ ਬੋਲੋਗੇ ਨੁਕਸਾਨ ਤੁਹਾਡਾ ਹੋਣਾ ਹੀ ਹੋਣਾ, ਦੂਜਿਆਂ ਦਾ ਵੀ ਤੁਸੀਂ ਨੁਕਸਾਨ ਕਰਦੇ ਹੋ। ਪੰਜ ਅੰਕ ਵਾਲੇ ਨੁਕਸਾਨ ਆਪਣਾ ਕਿਹੜਾ ਕਰਾ ਲੈਂਦੇ ਆ? ਮਾਨਸਿਕ ਚਿੰਤਾ 'ਚ ਰਹਿੰਦੇ ਆ, ਝੂਠ ਬੋਲ ਬੈਠੇ ਆ। ਇਹਨਾਂ ਦਾ ਜੀਵਨ ਅਨਸਟੇਬਲ ਰਹੂਗਾ, ਅਸਥਿਰ ਰਹੂਗਾ, ਕਦੀ ਟਰੈਕ ਤੇ ਨਹੀਂ ਆਊਗਾ, ਕਲਾ ਕਲੇਸ਼ਾਂ ਨਾਲ ਬੀਤੇਗਾ ਮਰਨ ਤੱਕ। ਦੂਜਿਆਂ ਦਾ ਨੁਕਸਾਨ ਕੀ ਕਰਦੇ ਆ? ਧੋਖਿਆਂ ਦੀ ਭਾਵਨਾ ਨਾਲ ਜੀ ਰਹੇ ਹੁੰਦੇ ਆ। ਸੋ ਜਦੋਂ ਕਿਤੇ ਫੜ ਵੀ ਹੋ ਗਏ ਤਾਂ ਅਗਲਾ ਫਿਰ ਇਸ ਤੇ ਵਿਸ਼ਵਾਸ ਨਹੀਂ ਕਰੇਗਾ, ਉਦੋਂ ਚਾਹੇ ਇਹ ਸੱਚੇ ਹੀ ਹੋਣ। ਵਿਸ਼ਵਾਸ ਬਹੁਤ ਟੁੱਟਦਾ ਤੁਹਾਡਾ, ਬਹੁਤ ਫੜੇ ਜਾਂਦੇ ਹੋ ਕਈ ਵਾਰ ਤੁਸੀਂ।
ਅਗਲਾ ਆ ਗਿਆ ਮੁਲਾਂਕ ਸੱਤ। ਹਾਂਜੀ, ਸੱਤ ਵਾਲਿਓ ਕੀ ਹਾਲ ਆ? ਖਾਸ ਕਰਕੇ ਜੁਲਾਈ 'ਚ ਪੈਦਾ ਹੋਏ ਮੁਲਾਂਕ ਸੱਤ ਵਾਲੇ, ਇਹਨਾਂ ਦਾ ਝੂਠ ਥੋੜ੍ਹਾ ਜਿਹਾ ਅਲੱਗ ਆ। ਮੁਲਾਂਕ ਸੱਤ ਦੇ ਲੋਕ ਸਿੱਧੇ ਝੂਠੇ ਨਹੀਂ ਹੁੰਦੇ ਵਿਚਾਰੇ। ਮੈਂ ਵਿਚਾਰੇ ਕਹਿਤਾ ਕਿਉਂ? ਕਿਉਂਕਿ ਉਹ ਸਿੱਧੇ ਝੂਠੇ ਨਹੀਂ ਹੁੰਦੇ ਜਿੱਦਾਂ ਪੰਜ ਵਾਲੇ ਆ, ਪਰ ਸੱਚ ਪੂਰਾ ਨਹੀਂ ਦੱਸਦੇ। ਜਦੋਂ ਸੱਚ ਨਹੀਂ ਪੂਰਾ ਦੱਸਣਗੇ ਤਾਂ ਫਿਰ ਲੱਗੇਗਾ ਨਾ ਸਾਹਮਣੇ ਵਾਲੇ ਨੂੰ ਕਿ ਝੂਠ ਬੋਲ ਰਹੇ ਆ। ਜਿਹੜਾ ਅਧੂਰਾ ਸੱਚ ਦੱਸਦੇ ਆ, ਇਹ ਗੱਲਾਂ ਨੂੰ ਲੁਕਾ ਕੇ ਰੱਖਣ 'ਚ ਮਾਹਰ ਆ। ਨੁਕਸਾਨ ਆਪਣਾ ਕੀ ਕਰਾਉਂਦੇ ਆ? ਇੱਦਾਂ ਫਿਰ ਇਹ ਇਕੱਲੇ ਪੈ ਜਾਂਦੇ, ਇਕੱਲਾਪਨ ਦਾ ਸ਼ਿਕਾਰ ਹੋ ਜਾਂਦੇ ਆ। ਜਦੋਂ ਫਿਰ ਇਹ ਪੂਰਾ ਸੱਚ ਨਹੀਂ ਦੱਸਦੇ, ਅਧੂਰਾ ਸੱਚ ਦੱਸਦੇ ਆ ਸਾਹਮਣੇ ਵਾਲੇ ਨੂੰ, ਤਾਂ ਫਿਰ ਅੰਦਰੂਨੀ ਗਿਲਟ ਇਹਨਾਂ ਨੂੰ ਮਾਰਦੀ ਆ। ਇਹਨਾਂ ਨੂੰ ਪਛਤਾਵਾ ਵੀ ਹੁੰਦਾ ਅੰਦਰੋਂ ਅੰਦਰ, ਪਰ ਇਹ ਮਨ ਚੋਂ ਕੱਢਦੇ ਨਹੀਂ ਇਹ ਵਾਲੀ ਗੱਲ ਕਿ ਮੈਂ ਝੂਠ ਬੋਲਿਆ, ਸੌਰੀ, ਮੈਂ ਗਿਲਟ ਫੀਲ ਕਰ ਰਿਹਾ। ਚੁੱਪ ਚੁਪੀਤੇ ਫਿਰ ਅੰਦਰ ਹੀ ਅੰਦਰ ਕੁੜ੍ਹਦੇ ਰਹਿੰਦੇ ਆ। ਦੂਜਿਆਂ ਦਾ ਨੁਕਸਾਨ ਕੀ ਕਰਦੇ ਆ? ਫਿਰ ਜਦੋਂ ਇਹਨਾਂ ਦਾ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਕਿ ਇਹਨਾਂ ਨੇ ਅਧੂਰਾ ਸੱਚ ਬੋਲਿਆ, ਪੂਰਾ ਨਹੀਂ, ਤਾਂ ਗਲਤਫਹਿਮੀਆਂ ਪੈਦਾ ਹੁੰਦੀਆਂ ਆਪਣੇ ਸਰਕਲ ਦੇ ਵਿੱਚ ਅਤੇ ਜਿਹੜੇ ਨੇੜਲੇ ਰਿਸ਼ਤੇ ਆ ਉਹਨਾਂ 'ਚ ਦੂਰੀ ਪੈਦਾ ਹੋਣੀ ਸ਼ੁਰੂ ਹੋ ਜਾਂਦੀ ਹੈ। ਅੱਗੇ ਆ ਗਿਆ ਮੁਲਾਂਕ ਦੋ, ਚੰਦਰਮਾ ਦਾ ਅੰਕ ਹੈ ਜੀ। ਕਿੱਦਾਂ ਮੁਲਾਂਕ ਦੋ ਵਾਲਿਓ? ਦੂਜੇ ਨੰਬਰ 'ਤੇ ਆਉਂਦੇ ਆ ਮੁਲਾਂਕ ਦੋ ਵਾਲੇ, ਖਾਸ ਕਰਕੇ ਮਹੀਨੇ ਦੱਸਣ ਲੱਗੀ ਹਾਂ, ਜੂਨ ਜਾਂ ਨਵੰਬਰ 'ਚ ਜਨਮੇ ਲੋਕ, ਸ਼ਾਤਰ ਲੋਕ। ਇਹ ਲੋਕ ਸੁਭਾਅ ਤੋਂ ਓਵਰ ਸੈਂਸਿਟਿਵ, ਓਵਰ ਇਮੋਸ਼ਨਲ, ਕੀ ਕਵਾਂ, ਬਹੁਤ ਭਾਵੁਕ ਹੁੰਦੇ, ਰੋਂਦੂ ਬੱਚੇ। ਇਹ ਝੂਠ ਬੋਲਦੇ ਕਿਉਂ ਆ? ਸਵਾਲ ਤਾਂ ਇਹ ਆ। ਅਕਸਰ ਕਿਸੇ ਵਿਵਾਦ ਤੋਂ ਬਚਣ ਲਈ ਉਸ ਵੇਲੇ ਝੂਠ ਬੋਲ ਜਾਂਦੇ ਆ। ਕਹਿੰਦੇ ਪੱਤਰਾ ਬਚ ਜਾਣਾ ਕਿ ਮੈਂ ਲੜਾਈ ਝਗੜਿਆਂ 'ਚ ਨਹੀਂ ਪੈਣਾ, ਜਾਂ ਫਿਰ ਸਾਹਮਣੇ ਵਾਲੇ ਨੂੰ ਖੁਸ਼ ਕਰਨ ਲਈ। ਦੇਖੋ, ਇਹ ਦੋ ਤਰੀਕੇ ਵਰਤਦੇ ਨੇ, ਪਰ ਇਹਨਾਂ ਦਾ ਚਿੱਟਾ ਝੂਠ ਕਈ ਵਾਰੀ ਵੱਡੀਆਂ ਵੱਡੀਆਂ ਪਰਿਵਾਰ ਦੇ ਵਿੱਚ ਮੁਸੀਬਤਾਂ ਖੜ੍ਹੀਆਂ ਕਰ ਦਿੰਦਾ। ਇਹਨਾਂ ਦੇ ਜੀਵਨ 'ਚ ਇਹਨਾਂ ਨੂੰ ਇਹਨਾਂ ਵੱਡੀਆਂ ਮੁਸੀਬਤਾਂ ਦਾ ਇਹਨਾਂ ਦੇ ਇਸ ਆਦਤ ਕਰਕੇ ਕਿ ਜਾਂ ਇਹ ਲੜਾਈ ਝਗੜੇ ਤੋਂ ਬਚਣ ਲਈ ਝੂਠ ਬੋਲ ਦਿੰਦੇ ਆ ਜਾਂ ਫਿਰ ਸਾਹਮਣੇ ਵਾਲੇ ਨੂੰ ਖੁਸ਼ ਕਰਨ ਲਈ ਝੂਠ ਬੋਲ ਦਿੰਦੇ ਆ, ਇਹ ਮੁਸੀਬਤਾਂ ਨਾਲ ਜੂਝਦੇ ਆ ਕਿਉਂਕਿ ਇਹਨਾਂ ਦਾ ਚਿੱਟਾ ਝੂਠ ਫੜਿਆ ਜਾਂਦਾ। ਹਾਂਜੀ ਜਨਾਬ, ਅਗਲੀ ਵਾਰੀ ਮੇਰੇ ਪਿਆਰੇ ਦਰਸ਼ਕੋ, ਮੁਲਾਂਕ ਚਾਰ, ਰਾਹੂ ਦਾ ਅੰਕ। ਹੁਣ ਗੱਲ ਕਰਦੀ ਹਾਂ ਸਭ ਤੋਂ ਤੇਜ਼ ਦਿਮਾਗ ਦੀ। ਮੁਲਾਂਕ ਚਾਰ ਵਾਲੇ ਬੜਾ ਐਕਟਿਵ ਬ੍ਰੇਨ ਹੁੰਦਾ ਉਹਨਾਂ ਦਾ, ਉਹਨਾਂ ਦੀ ਸਿਕਸਥ ਸੈਂਸ ਬਹੁਤ ਸਟਰੋਂਗ ਹੁੰਦੀ ਆ। ਅਗਲਾ ਬੋਲੇ ਨਾ ਬੋਲੇ, ਇਹ ਬੁੱਝ ਜਾਂਦੇ ਆ ਕਿ ਅੰਦਰ ਕੀ ਚੱਲ ਰਿਹਾ। ਜੇਕਰ ਜਨਮ ਅਪ੍ਰੈਲ ਜਾਂ ਫਿਰ ਅਗਸਤ ਮਹੀਨੇ ਦਾ ਆ ਤਾਂ ਮੁਲਾਂਕ ਚਾਰ ਵਾਲਿਓ ਸਾਵਧਾਨ। ਰਾਹੂ ਦਾ ਪ੍ਰਭਾਵ ਇਹਨਾਂ ਨੂੰ ਅਜਿਹੀ ਕ੍ਰੀਏਟੀਵਿਟੀ ਦਿੰਦਾ ਆ ਕਿ ਇਹ ਝੂਠ ਬੋਲਣ ਵੇਲੇ ਆਪਣੀਆਂ ਅੱਖਾਂ ਤੱਕ ਨਹੀਂ ਝਪਕਦੇ। ਆਪਾਂ ਕਹਿੰਦੇ ਹਾਂ ਨਾ ਕਿ ਅੱਖਾਂ ਨਾ ਝਪਕੀ, ਮੇਰੇ ਨਾਲ ਅੱਖਾਂ ਮਿਲਾ ਕੇ ਗੱਲ ਕਰ ਜੇ ਤੂੰ ਸੱਚਾ ਹੈ ਤਾਂ।
ਤਾਂ ਚਾਰ ਅੰਕ ਜਿਹੜੇ ਅਪ੍ਰੈਲ ਜਾਂ ਅਗਸਤ 'ਚ ਪੈਦਾ ਹੋਏ ਆ, ਇਹ ਝੂਠ ਬੋਲਣ ਵੇਲੇ ਅੱਖਾਂ ਤੱਕ ਨਹੀਂ ਝਪਕਦੇ। ਕਿਉਂ? ਕਿਉਂਕਿ ਇਹਨਾਂ ਨੇ ਉਸ ਨੂੰ ਸੱਚ ਸਮਝਾ ਕੇ ਹੀ ਅੱਗੇ ਲਈ ਅੱਗੇ ਪਰੋਸਣਾ ਹੁੰਦਾ ਹੈ। ਇਹਨਾਂ ਦਾ ਝੂਠ ਫੜਨਾ ਲਗਭਗ ਅਸੰਭਵ ਹੈ ਜੀ। ਕੋਈ ਲਾਈ ਡਿਟੈਕਟਰ ਚਾਰ ਵਾਲੇ ਰਾਹੂ ਦੇ ਅੰਕ ਵਾਲੇ ਇਨਸਾਨਾਂ ਨੂੰ ਜਿਹੜੇ ਅਪ੍ਰੈਲ ਜਾਂ ਅਗਸਤ 'ਚ ਜੰਮੇ ਨੇ, ਕੋਈ ਲਾਈ ਡਿਟੈਕਟਰ ਅੱਜ ਤੱਕ ਇਨਵੈਂਟ ਨਹੀਂ ਹੋਇਆ ਜਿਹੜਾ ਇਹਨਾਂ ਦਾ ਝੂਠ ਫੜਨ ਵਾਲੀ ਮਸ਼ੀਨ ਬਣੀ ਹੋਵੇ ਇਹਨਾਂ ਲਈ। ਹਾਂਜੀ, ਮੁਲਾਂਕ ਅੱਠ ਦੀ ਵਾਰੀ ਆ ਗਈ, ਖਾਸ ਕਰਕੇ ਜਿਹੜੇ ਜੰਮੇ ਨੇ ਅਗਸਤ ਮਹੀਨੇ 'ਚ, ਝੂਠ ਦੇ ਪੁਲੰਦੇ। ਮੁਲਾਂਕ ਅੱਠ ਦੇ ਲੋਕ ਝੂਠ ਨੂੰ ਤਾਕਤ ਸਮਝਦੇ ਆ, ਕਿਉਂਕਿ ਉਸ ਝੂਠ ਨੂੰ ਉਹ ਵਰਤਦੇ ਆਪਣੀ ਤਾਕਤ ਵਜੋਂ। ਉਹਨਾਂ ਦਾ ਬਹੁਤ ਵੱਡਾ ਹਥਿਆਰ ਹੈ। ਕਾਬੂ ਬਣਾਈ ਰੱਖਣ ਲਈ ਝੂਠ ਬੋਲਦੇ ਆ, ਅਥਾਰਟੀ ਦਿਖਾਉਣ ਲਈ ਝੂਠ ਬੋਲਦੇ ਆ, ਆਪਣਾ ਇੰਪ੍ਰੈਸ਼ਨ ਪਾਉਣ ਲਈ, ਡਰਾਉਣ ਲਈ। ਫਿਰ ਇਹ ਨੁਕਸਾਨ ਕੀ ਕਰਨਗੇ ਆਪਣਾ? ਕਰਮਾਂ ਦਾ ਫਲ ਭਾਰੀ ਪੈਣਾ, ਕਿਉਂਕਿ ਮੁਲਾਂਕ ਅੱਠ ਹੈ ਸ਼ਨੀ, ਕਰਮਕ ਫਲ ਅੰਕ ਭਾਰੀ ਹੈ। ਅਚਾਨਕ ਡਾਊਨਫਾਲ ਐਸਾ ਜੀਵਨ 'ਚ ਸ਼ੁਰੂ ਹੋਣਾ। ਜੇ ਕੋਈ ਮੁਲਾਂਕ ਅੱਠ ਵਾਲਾ ਸੁਣ ਰਿਹਾ ਨਾ, ਤਾਂ ਪਲੀਜ਼ ਐਦਾਂ ਨਾ ਕਰੋ, ਸੁਧਰ ਜਾਓ। ਦੱਸਾਂਗੀ ਅਜੇ ਮੈਂ ਕੀ ਕੀ ਨੁਕਸਾਨ ਹੋਣੇ ਆ ਤੇ ਤੁਸੀਂ ਬਚਣਾ ਕਿਵੇਂ ਆ। ਅੱਗੇ ਬਣੇ ਰਹੋ ਕੰਟੀਨਿਊਟੀ 'ਚ, ਗੱਲ ਖਤਮ ਨਹੀਂ ਹੋਈ। ਨੁਕਸਾਨ ਦੂਜਿਆਂ ਦਾ ਕੀ ਕਰਨਾ? ਐਦਾਂ ਦੇ ਲੋਕਾਂ ਨਾਲ ਜਦੋਂ ਲੋਕਾਂ ਦਾ ਵਾਹ ਪੈਂਦਾ, ਡਰ ਦਾ ਮਾਹੌਲ ਪੈਦਾ ਹੁੰਦਾ, ਭਰੋਸੇ ਦੀ ਕਮੀ ਪੈਦਾ ਹੋਣੀ ਹੈ। ਪਰ ਰੁਕ ਜਾਓ, ਕੀ ਤੁਸੀਂ ਜਾਣਦੇ ਹੋ ਕਿ ਝੂਠ ਬੋਲਣ ਦੀ ਆਦਤ ਇਹਨਾਂ ਦੀ ਆਪਣੀ ਕਿਸਮਤ ਨੂੰ ਕਿੱਦਾਂ ਤਾਲਾ ਲਗਾ ਦਿੰਦੀ ਆ? ਇੱਕ ਅਜਿਹਾ ਨੁਕਸਾਨ ਹੋ ਰਿਹਾ ਹੁੰਦਾ ਹੈ, ਜਿੰਨੇ ਅੰਕ ਮੈਂ ਗਿਣਾਏ ਆ, ਜੋ ਇਹ ਲੋਕ ਜਾਣੇ ਅਣਜਾਣੇ 'ਚ ਆਪਣਾ ਕਰ ਰਹੇ ਆ, ਜਿਸ ਦੇ ਬਾਰੇ ਕਿਸੇ ਵੀ ਕਿਤਾਬ ਨੇ ਖੁੱਲ੍ਹ ਕੇ ਅੱਜ ਤੱਕ ਦੱਸਿਆ ਨਹੀਂ। ਵੀਡੀਓ ਦੇ ਅੰਤ 'ਚ ਮੈਂ ਇੱਕ ਅਜਿਹਾ ਉਪਾਅ ਦੱਸਾਂਗੀ ਜੋ ਇਸ ਆਦਤ ਨੂੰ ਸੁਧਾਰ ਕੇ ਤੁਹਾਡੇ ਰੁਕੇ ਹੋਏ ਕੰਮ ਬਣਾ ਸਕਦਾ ਹੈ। ਪਰ ਪਹਿਲਾਂ ਇਹ ਸਮਝ ਲਓ ਕਿ ਇਸ ਦਾ ਅਸਰ ਤੁਹਾਡੇ ਜੀਵਨ ਤੇ ਕੀ ਪੈਣਾ ਆ। ਮੈਂ ਡਰਾਉਂਦੀ ਨਹੀਂ, ਮੇਰੀ ਨਿਊਮਰੋਲੋਜੀ ਦੀ ਗਣਨਾ ਦੱਸ ਰਹੀ ਹੈ ਕਿ ਇਸ ਲਗਾਤਾਰ ਝੂਠ ਬੋਲਣ ਦੀ ਆਦਤ ਦਾ ਸਿੱਟਾ ਕੀ ਨਿਕਲਣਾ ਹੈ, ਕਿਉਂਕਿ ਜਿੱਦਾਂ ਦਾ ਬੀਜ ਬੀਜੋਗੇ ਉਹ ਰੁੱਖ ਬਣਨਾ ਆ। ਤੁਹਾਡਾ ਝੂਠ ਦਾ ਜਿਹੜਾ ਜੀਵਨ ਚੱਲ ਰਿਹਾ ਆ, ਇਹ ਬਨਾਵਟੀ ਜੀਵਨ ਹੈ, ਇਹਦਾ ਪ੍ਰਭਾਵ ਤੁਹਾਡੇ ਤੇ ਤੇ ਨੁਕਸਾਨ ਕੀ ਹੈ? ਆਪਣਾ ਨੁਕਸਾਨ ਕੀ ਹੋਣਾ? ਜਦੋਂ ਤੁਸੀਂ ਉਪਰੋਕਤ ਦੱਸੇ ਅੰਕਾਂ ਵਾਲੇ ਲੋਕ ਝੂਠ ਬੋਲਦੇ ਆ ਨਾ, ਤਾਂ ਇਹਨਾਂ ਦਾ ਬੁੱਧ ਵੀ ਗ੍ਰਹਿ ਗ੍ਰਹਿ ਖਰਾਬ ਹੁੰਦਾ ਹੈ ਤੇ ਗੁਰੂ ਗ੍ਰਹਿ ਵੀ ਕਮਜ਼ੋਰ ਹੋਣ ਲੱਗਦਾ ਹੈ। ਸੋ ਦੋ ਗ੍ਰਹਿ ਤਾਂ ਤੁਸੀਂ ਝੂਠ ਬੋਲ ਕੇ ਖਰਾਬ ਕਰ ਲਏ, ਬੁੱਧ ਤੇ ਗੁਰੂ ਗ੍ਰਹਿ। ਨਤੀਜਾ ਫਿਰ ਕੀ ਨਿਕਲਣਾ ਹੈ? ਵਪਾਰ 'ਚ ਘਾਟਾ ਪੈਣਾ, ਕਿਉਂਕਿ ਬੁੱਧ ਗ੍ਰਹਿ ਵਪਾਰ ਦਾ ਆ। ਲਗਾਤਾਰ ਸਿਰ ਦਰਦ ਰਹਿਣੀ ਹੈ ਤੇ ਸਮਾਜ 'ਚ ਮਾਣ ਸਤਿਕਾਰ ਦੀ ਕਮੀ ਹੋ ਜਾਏਗੀ। ਜੋ ਜੋ ਤੁਹਾਡੇ ਚਿਹਰੇ ਦੇ ਝੂਠ ਦੇ ਮੁਖੌਟੇ ਉਤਰਨੇ ਸ਼ੁਰੂ ਹੋ ਜਾਣੇ, ਲੋਕਾਂ ਨੇ ਤੁਹਾਡੇ ਤੋਂ ਦੂਰੀ ਬਣਾ ਲੈਣੀ ਹੈ। ਤੁਸੀਂ ਸੋਚਦੇ ਹੋ ਕਿ ਤੁਸੀਂ ਬਚ ਗਏ, ਪਰ ਕੁਦਰਤ ਦਾ ਕਾਨੂੰਨ ਕਿੱਥੇ ਆ? ਉਹ ਪਰਮ ਪਿਤਾ ਪਰਮਾਤਮਾ ਕੁੱਲ ਆਲਮ ਦਾ ਮਾਲਕ। ਕੁਦਰਤ ਤੁਹਾਡੇ ਭਾਗਾਂ ਵਿੱਚੋਂ ਸਫਲਤਾ ਨੂੰ ਕੱਟ ਦਿੰਦੀ ਹੈ, ਖਤਮ, ਕੁਝ ਨਹੀਂ ਮਿਲਣਾ। ਦੂਜਿਆਂ ਦਾ ਨੁਕਸਾਨ ਕੀ ਕਰਦੇ ਹੋ ਫਿਰ ਤੁਸੀਂ? ਦੂਜੇ ਲੋਕ ਇਹਨਾਂ ਤੇ ਭਰੋਸਾ ਕਰਕੇ ਆਪਣਾ ਕੀਮਤੀ ਸਮਾਂ ਵੀ ਗਵਾਉਂਦੇ ਆ ਤੇ ਪੈਸਾ ਵੀ ਬਰਬਾਦ ਕਰਦੇ ਆ। ਖਾਸ ਕਰਕੇ ਰਿਸ਼ਤਿਆਂ ਦੇ ਵਿੱਚ ਇਹਨਾਂ ਦਾ ਇੱਕ ਝੂਠ ਪੂਰੇ ਪਰਿਵਾਰ ਦੀ ਨੀਂਹ ਹਿਲਾ ਕੇ ਰੱਖ ਦਿੰਦਾ ਹੈ। ਸੋ ਪਲੀਜ਼ ਮੇਰੀ ਇਹ ਵੀਡੀਓ ਸੁਣ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਸਨਿਮਰ ਬੇਨਤੀ ਆ ਕਿ ਝੂਠ ਬਹੁਤੀ ਦੇਰ ਨਹੀਂ ਚੱਲਦਾ, ਝੂਠ ਦੇ ਪੈਰ ਨਹੀਂ ਹੁੰਦੇ। ਅੱਜ ਮੈਂ ਉਹ ਪੈਰ ਦਿਖਾਏ ਆ ਕਿ ਪੈਰ ਹੁੰਦੇ ਆ ਤੇ ਫੜੇ ਵੀ ਜਾਣਾ ਤੁਸੀਂ ਦੇਰ ਸਵੇਰ। ਆਉਣ ਵਾਲੀਆਂ ਪੁਸ਼ਤਾਂ ਨੂੰ ਨਾ ਡੁਬੋਵੋ, ਬਦਦੁਆਵਾਂ ਬਹੁਤ ਲੱਗਦੀਆਂ। ਇਸ ਝੂਠ ਦੇ ਸਹਾਰੇ ਤੁਸੀਂ ਕਿੰਨਿਆਂ ਨੂੰ ਠੱਗ ਲਓਗੇ? ਕਿਸੇ ਦੇ ਜਜ਼ਬਾਤਾਂ ਨਾਲ ਖੇਡ ਲਓਗੇ, ਕਿਸੇ ਦੇ ਪੈਸਿਆਂ ਨੂੰ ਠੱਗ ਲਓਗੇ, ਕਿਸੇ ਨੂੰ ਉਹਨਾਂ ਦੇ ਜ਼ਿੰਦਗੀ ਦੇ ਕੀਮਤੀ ਸਾਲ ਬਰਬਾਦ ਕਰਕੇ ਚੱਲਦੇ ਲੱਗੋਗੇ। ਕਮੈਂਟ ਕੁਐਸਚਨ ਪੁੱਛਣ ਲੱਗੀ ਤੁਹਾਨੂੰ, ਹੁਣ ਤੁਸੀਂ ਮੈਨੂੰ ਇੱਕ ਸਵਾਲ ਦਾ ਜਵਾਬ ਦੇ ਦਿਓ, ਕਮੈਂਟ 'ਚ ਦੇਣਾ ਆ, ਬਣਦਾ ਹੈ, ਤੁਹਾਡਾ ਫਰਜ਼ ਬਣਦਾ ਹੈ ਕਿ ਕੀ ਕਦੀ ਤੁਹਾਡਾ ਵਾਹ ਇੱਦਾਂ ਦੇ ਵਿਅਕਤੀ ਨਾਲ ਪਿਆ ਹੈ ਜਿਹੜਾ ਗੱਲਾਂ ਬਹੁਤ ਮਿੱਠੀਆਂ ਕਰਦਾ ਪਰ ਅੰਦਰੋਂ ਝੂਠ ਦਾ ਸਹਾਰਾ ਲੈਂਦਾ ਹੋਵੇ? ਆਪਣਾ ਮੁਲਾਂਕ ਜਾਂ ਉਸ ਵਿਅਕਤੀ ਦਾ ਮੁਲਾਂਕ ਵੀ ਬੇਝਿਜਕ ਕਮੈਂਟ 'ਚ ਜ਼ਰੂਰ ਲਿਖੋ। ਮੈਂ ਤੁਹਾਡੇ ਕਮੈਂਟਸ ਦਾ ਜਵਾਬ ਦੇਣ ਦੀ ਹਰ ਸੰਭਵ ਕੋਸ਼ਿਸ਼ ਕਰਦੀ ਹਾਂ ਔਰ ਮੈਨੂੰ ਪਤਾ ਕਿ ਮੈਂ ਹਰ ਕਮੈਂਟ ਦਾ ਜਵਾਬ ਦਿੰਦੀ ਹਾਂ। ਪਤਾ ਨਹੀਂ ਕਿਉਂ ਚੈਨ ਨਹੀਂ ਆਉਂਦੀ ਜਦੋਂ ਤੱਕ ਮੈਂ ਆਪਣਾ ਸਰਬ ਸਾਂਝਾ ਉਪਾਅ ਤੁਹਾਡੇ ਨਾਲ ਸਾਂਝਾ ਨਾ ਕਰ ਲਵਾਂ। ਝੂਠ ਬੋਲਣ ਵਾਲਿਓ, ਸੁਣ ਰਹੇ ਹੋ ਮੈਨੂੰ Dr thirteen Kaur ਨੂੰ? ਕਰਮ ਮਾੜੇ ਹੋਣ ਤੋਂ ਬਚਣਾ ਤਾਂ ਤੁਸੀਂ ਇੱਕ ਉਪਾਅ ਕਰ ਲਿਓ। ਹਰ ਬੁੱਧਵਾਰ ਸਵੇਰੇ ਇੱਕ ਚਿੱਟਾ ਕਾਗਜ਼ ਲੈਣਾ ਨਵਾਂ, ਆਪਣਾ ਪੂਰਾ ਨਾਮ ਸਪੈਲਿੰਗ ਨੌ ਵਾਰ ਲਿਖ ਲੈਣੇ। ਉਸ ਤੋਂ ਹੇਠਾਂ ਸਾਫ਼ ਲਫ਼ਜ਼ਾਂ 'ਚ ਇੱਕ ਲਾਈਨ ਲਿਖਣੀ ਹੈ, ਮੈਂ ਸੱਚ ਬੋਲਦਾ, ਮੈਂ ਸੱਚ ਬੋਲਦੀ, ਜਿਹੜੀ ਮਰਜ਼ੀ ਭਾਸ਼ਾ 'ਚ ਲਿਖ ਲਓ। ਇਸ ਕਾਗਜ਼ ਨੂੰ ਆਪਣੇ ਬਟੂਏ 'ਚ ਜਾਂ ਪਰਸ ਦੇ ਵਿੱਚ ਲਗਾਤਾਰ ਸੱਤ ਦਿਨ ਲਈ ਕੋਲ ਰੱਖਣਾ। ਇਹ ਉਪਾਅ ਕੰਮ ਕਿੱਦਾਂ ਕਰੇਗਾ? ਮੈਂ ਨਿਊਮਰੋਲੋਜੀਕਲੀ ਲੌਜਿਕ ਦੇਣ ਲੱਗੀ ਹਾਂ ਕਿ ਬੁੱਧਵਾਰ ਨੂੰ ਕਰਨਾ ਤੁਸੀਂ, ਤੇ ਬੁੱਧ ਹੈ ਮਰਕਰੀ, ਤੁਹਾਡਾ ਬੋਲਚਾਲ, ਦਿਮਾਗ, ਸੋਚ ਅਤੇ ਝੂਠ ਦਾ ਮੁੱਖ ਗ੍ਰਹਿ ਬੁੱਧ ਹੀ ਹੈ। ਬੁੱਧਵਾਰ ਨੂੰ ਉਪਾਅ ਕਿਹਾ, ਇੱਕ ਮਰਕਰੀ ਦਾ ਹੈ ਇਹ ਬੁੱਧ ਦਾ, ਤੇ ਬੁੱਧਵਾਰ ਨੂੰ ਇਹ ਉਪਾਅ ਕਰਨਾ ਹੈ। ਇਸ ਕਰਕੇ ਸੱਚ ਅਤੇ ਝੂਠ ਦੀ ਆਦਤ ਨੂੰ ਬਦਲਣ ਦਾ ਇਹ ਦਿਨ ਹੈ। ਤਾਂ ਮੈਂ ਕਿਹਾ ਨੌ ਵਾਰ ਨਾਮ ਲਿਖਣਾ ਆ, ਤੁਹਾਡੇ ਕਰਮਾਂ ਨੂੰ ਧੋਵੇਗਾ, ਪੋਚੇ ਲਾ ਦੇਗਾ, ਤੁਹਾਡੇ ਕੀਤੇ ਕਰਾਏ ਤੇ ਕਰਮ ਸਾਫ਼ ਕਰੇਗਾ ਤੁਹਾਡਾ। ਇਹ ਉਪਾਅ ਦਿਮਾਗੀ ਰੁਝਾਨ ਜਿਹੜਾ ਤੁਹਾਡਾ ਹੈਬਿਟ ਪੈਟਰਨ ਬਣ ਗਿਆ ਨਾ ਕਿ ਝੂਠ ਬੋਲੋ ਤੇ ਚਲੋ ਜੀ ਮੌਜਾਂ ਹੀ ਮੌਜਾਂ, ਨਹੀਂ ਜੀ, ਸੌ ਦਿਨ ਚੋਰ ਦਾ ਇੱਕ ਦਿਨ ਸਾਧ ਦਾ, ਸਿਆਣੇ ਐਵੇਂ ਥੋੜ੍ਹਾ ਕਹਿ ਗਏ ਆ। ਸੋ ਬਦਲਦਿਆਂ ਦੇਰ ਨਹੀਂ ਲੱਗਦਾ ਤਕਦੀਰ। ਸੋ ਯਾਦ ਰੱਖੋ, ਅੰਕ ਸਾਨੂੰ ਰਸਤਾ ਦਿਖਾਉਂਦੇ ਆ, ਪਰ ਸਾਡੇ ਜਿਹੜੇ ਤੁਸੀਂ ਝੂਠ ਬੋਲ ਕੇ ਆਪਣੇ ਕਰਮ ਕਮਾ ਰਹੇ ਹੋ, ਸਾਡੀ ਮੰਜ਼ਿਲ ਤੈਅ ਕਰਦੇ ਆ। ਯਾਦ ਰੱਖਿਓ, ਅੰਕ ਤੁਹਾਡੀ ਨੀਅਤ ਨਹੀਂ ਬਣਾਉਂਦੇ, ਪਰ ਰੁਝਾਨ ਦਿਖਾਉਂਦੇ ਆ ਕਿ ਤੁਹਾਡੀ ਮਾਨਸਿਕਤਾ ਕੀ ਹੈ। ਜੇ ਮਨੁੱਖ ਚਾਹੇ ਤਾਂ ਝੂਠ ਦੇ ਕਰਮ ਚੱਕਰ ਨੂੰ ਸੱਚ ਦੇ ਨਾਲ ਤੋੜ ਸਕਦਾ।
ਮੈਂ Dr 13 Kaur, ਇਹ ਸੀ ਅੱਜ ਦੀ ਅੰਕ ਜੋਤਿਸ਼ ਦੀ ਖਾਸ ਜਾਣਕਾਰੀ, ਤੁਹਾਡੀ ਹੋਸਟ। ਵੀਡੀਓ ਪਸੰਦ ਆਈ ਹੈ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ। ਤੁਹਾਡੇ ਸਰਕਲ 'ਚ ਇਹਨਾਂ ਅੰਕਾਂ ਵਾਲੇ ਜੇ ਲੋਕ ਮੌਜੂਦ ਆ ਤਾਂ ਤੁਸੀਂ ਇਹ ਵੀਡੀਓ ਜ਼ਰੂਰ ਸ਼ੇਅਰ ਕਰੋ, ਉਹਨਾਂ ਨੂੰ ਵੀ ਪਤਾ ਲੱਗੇ, ਉਹ ਵੀ ਝੂਠ ਬੋਲਣ ਦੀ ਆਦਤ ਛੱਡ ਦੇਣ ਤੇ ਸਮਾਜ ਦਾ ਭਲਾ ਕਰਨ 'ਚ ਤੁਹਾਡਾ ਵੀ ਯੋਗਦਾਨ ਹੋ ਜਾਏ। ਕਿਉਂ? ਕਿਉਂਕਿ ਦੇਖੋ, ਮੇਰੇ ਚੈਨਲ ਨੂੰ ਪੂਰੀ ਦੁਨੀਆ 'ਚ ਸ਼ੇਅਰ ਕਰ ਦਿਓ। ਹਰ ਬੰਦਾ ਜਿਹੜਾ ਦਰਸ਼ਕ ਮੇਰੇ ਪਿਆਰੇ ਅਜ਼ੀਜ਼ ਨੇ, ਪੰਜ ਲੋਕਾਂ ਨੂੰ ਤਾਂ ਵੀਡੀਓ ਸ਼ੇਅਰ ਕਰਿਆ ਕਰੋ। ਮਰਜ਼ੀ ਤੁਹਾਡੀ ਹੈ ਜੀ, ਕਹਿਣਾ ਮੇਰਾ ਫਰਜ਼ ਹੈ, ਬੇਨਤੀ ਕਰਨੀ ਮੇਰੀ ਫਰਜ਼ ਹੈ। ਮਿਲਾਂਗੇ ਕੱਲ੍ਹ, ਟਿਲ then bye bye.